ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਸਾਧਸੰਗਿ ਜਪਿਓ ਭਗਵੰਤ, ਕੇਵਲ ਨਾਮ ਦੀਓ ਗੁਰਮੰਤ। ਤਜ ਅਭਿਮਾਨ ਭਏ ਨਿਰਵੈਰ, ਆਠ ਪਹਿਰ ਪੂਜੋ ਗੁਰ ਪੈਰ। ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ। ਰਹਾਉ। ਸਹਜ ਸੂਖ ਆਨੰਦ ਨਿਧਾਨ, ਰਾਖਣਹਾਰ ਰਖ ਲਏ ਨਿਦਾਨ। ਦੂਖ ਦਰਦ ਬਿਨਸੇ ਭੈ ਭਰਮ, ਆਵਣ ਜਾਣ ਰਖੇ ਕਰ ਕਰਮ। ਪੀਖੈ ਬੋਲੇ ਸੁਣੈ ਸਭ ਆਪ, ਸਦਾ ਸੰਗ ਤਾਂ ਕੋ ਮਨ ਜਾਪ। ਸੰਤ ਪ੍ਰਸਾਦ ਭਇਓ ਪਰਗਾਸ, ਪੂਰ ਰਹੇ ਏਕੈ ਗੁਣ ਤਾਸ। ਕਹਿਤ ਪਵਿੱਤਰ ਸੁਣਤ ਪੁਨੀਤ, ਗੁਣ ਗੋਬਿੰਦ ਗਾਵੈ ਨਿਤ ਨੀਤ। ਕਹੋ ਨਾਨਕ ਜਾਂ ਕੋ ਹੋਇ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਤਿਰਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਡੇ ਤੇ ਕਿਰਪਾ ਕਰ ਰਹੇ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਮਾਂ-ਬਾਪ ਆਪਣੀ ਜ਼ਿੰਦਗੀ ਦਾ ਤਜਰਬਾ, ਆਪਣੀ ਜ਼ਿੰਦਗੀ ਦਾ ਅਨੁਭਵ ਆਪਣੇ ਬੱਚਿਆਂ ਨੂੰ ਦੱਸਦੇ ਆ, ਜਿਸ ਤਰ੍ਹਾਂ ਅਧਿਆਪਕ, ਟੀਚਰ ਆਪਣੀ ਜ਼ਿੰਦਗੀ ਦਾ ਤਜਰਬਾ, ਆਪਣਾ ਅਨੁਭਵ ਜਿਹੜਾ ਹੈ ਉਹ ਬੱਚਿਆਂ ਨਾਲ ਸਾਂਝਾ ਕਰਦੇ ਆ, ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਮਹਾਰਾਜ ਸਾਨੂੰ ਜੋ ਜੀਵਨ ਵਿੱਚ ਸਤਿਗੁਰੂ ਜੀ ਨੇ ਕਮਾ ਕੇ ਸਾਨੂੰ ਦੱਸਿਆ, ਉਹ ਬਾਣੀ ਦੇ ਵਿੱਚ ਦਰਜ ਕੀਤਾ ਹੈ ਔਰ ਸਾਡੇ ਭਲੇ ਦੇ ਵਾਸਤੇ ਵੀ ਕਿਸੇ ਤਰ੍ਹਾਂ ਅਸੀਂ ਉਸ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜ ਸਕੀਏ। ਜਦੋਂ ਅਸੀਂ ਉਹਦੀ ਗੱਲ ਨੂੰ ਧਿਆਨ ਨਾਲ ਸੁਣਦੇ ਹਾਂ ਤੇ ਸਤਿਗੁਰੂ ਨੇ ਤਾਂ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ। ਪਾਤਸ਼ਾਹ ਕਹਿੰਦੇ, ਅਬ ਮਤ ਬਿਨਸੀ ਦੁਸ਼ਟ ਬਿਗਾਨੀ। ਅਬ ਦਾ ਅਰਥ ਹੈ ਹੁਣ। ਹੁਣ ਮੈਂ ਉਹ ਅਕਲ, ਉਹ ਮਤ ਆਪਣੀ ਦੂਰ ਕਰ ਲਈ ਹੈ ਜਿਹੜੀ ਭੈੜਾ ਸੋਚਦੀ ਸੀ, ਜਿਹੜੀ ਬੇਗਿਆਨੀ ਸੀ। ਆਮ ਕਰਕੇ ਬੇਗਾਨਾ ਸ਼ਬਦ ਆਪਾਂ ਕਹਿੰਦੇ ਆ ਜਿਹੜਾ ਪਰਾਇਆ ਹੁੰਦਾ ਉਹ ਓਪਰਾ ਹੁੰਦਾ ਹੈ, ਪਰ ਸਤਿਗੁਰੂ ਮਹਾਰਾਜ ਇੱਥੇ ਸ਼ਬਦ ਜੋ ਵਰਤਿਆ ਬਾਣੀ ਦੇ ਵਿੱਚ ਬੇਗਾਨਾ ਜਾਂ ਵਿਗਿਆਨੀ, ਓਪਰੀ ਜਾਂ ਪਰਾਈ ਜਿਹੜੀ ਮੱਤ ਸੀ ਨਾ, ਅਕਲ ਜਿਹੜੀ ਸੀ, ਉਹਨੂੰ ਮੈਂ ਖਤਮ ਕਰ ਲਿਆ। ਕਦੋਂ ਕੀਤਾ? ਜਬ ਤੇ ਸੁਣਿਆ ਹਰ ਜਸ ਕਾਨੀ। ਜਦੋਂ ਕੰਨਾਂ ਦੇ ਨਾਲ ਮੈਂ ਹਰੀ ਦੇ ਜਸ ਨੂੰ ਸੁਣਨਾ ਸ਼ੁਰੂ ਕੀਤਾ, ਇੱਕ ਹੁੰਦਾ ਨਾ ਸੁਣ ਕੇ ਛੱਡ ਦੇਣਾ, ਕਹਿੰਦੇ ਮੈਂ ਸੁਣ ਕੇ ਉਹਨੂੰ ਜੀਵਨ ਦੇ ਵਿੱਚ ਧਾਰਨ ਕਰ ਲਿਆ। ਪਾਤਸ਼ਾਹ ਨੇ ਤਾਂ ਬੜੀ ਮਹਾਨਤਾ ਦੱਸੀ ਆ ਸਾਡੇ ਜਿਹੜੇ ਸਰੀਰ ਦੇ ਅੰਗ ਹੈ। ਕਹਿੰਦੇ ਇਹ ਸਰਬਣੋ ਮੇਰਿਓ ਸਾਚਾ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸ੍ਰੀ ਲਾਏ ਸੁਣੋ ਸਤ ਬਾਣੀ। ਜਦੋਂ ਅਸੀਂ ਸੁਣਦੇ ਹਾਂ ਤੇ ਉਹਨੂੰ ਜੀਵਨ ਦੇ ਵਿੱਚ ਕਮਾ ਲੈਂਦੇ ਹਾਂ, ਕਹਿੰਦੇ ਹੁਣ ਮੈਂ ਉੱਦਾਂ ਦੀ ਅਕਲ ਜਿਹੜੀ ਨਾ ਹੁਣ ਉਹਨੂੰ ਦੂਰ ਕਰ ਲਿਆ, ਜਿਹੜੀ ਮੇਰੀ ਭੈੜੀ ਮੱਤ ਸੀ ਨਾ ਉਹਨੂੰ ਮੈਂ ਦੂਰ ਕਰ ਲਿਆ, ਜਿਹੜੀ ਬੇਗਿਆਨੀ ਸੀ, ਗਿਆਨ ਕੋਈ ਨਹੀਂ ਸੀ, ਉਹ ਮੱਤ ਨੂੰ ਦੂਰ ਕਰ ਲਿਆ। ਸਤਿਗੁਰੂ ਨੇ ਤਾਂ ਬਹੁਤ ਵਾਰੀ ਸਾਨੂੰ ਬਾਣੀ ਸਮਝਾਇਆ। ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਇੱਥੇ ਭਗਤ ਦਾ ਅਰਥ ਹੈ ਭਗਤੀ। ਹਰ ਕੀ ਭਗਤ ਕਰੋ ਮਨ ਮੀਤ, ਹੇ ਮੇਰੇ ਮਨ ਮਿੱਤਰ ਹਰੀ ਦੀ ਭਗਤੀ ਕਰੋ, ਨਿਰਮਲ ਹੋਏ ਤੁਮਾਰੋ ਚੀਤ। ਤੇਰਾ ਚਿੱਤ ਜਿਹੜਾ ਮਨ ਜਿਹੜਾ ਪਵਿੱਤਰ ਹੋ ਜਾਏਗਾ। ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ। ਰਹਾਉ। ਸਾਧ ਸੰਗ ਜਪਿਓ ਭਗਵੰਤ। ਮੈਂ ਗੁਰੂ ਦੀ ਸੰਗਤ ਕਰਕੇ ਉਸ ਭਗਵੰਤ ਵਾਹਿਗੁਰੂ ਅਕਾਲ ਪੁਰਖ ਨੂੰ ਜਪਿਆ। ਵੈਸੇ ਸੰਗਤ ਵਿੱਚ ਇਹੀ ਤਾਂ ਭਾਵਨਾ ਹੈ। ਜੇ ਆਪਾਂ ਗੁਰੂ ਸਾਹਿਬ ਜੀ ਨੂੰ ਪੁੱਛਦੇ ਨਾ ਸੰਗਤ ਵਿੱਚ ਕੀ ਕਰਨਾ ਚਾਹੀਦਾ, ਇੱਕ ਸਵਾਲ ਹੁੰਦਾ ਨਾ ਬਾਣੀ ਵਿੱਚ, ਸਤ ਸੰਗਤ ਕੈਸੀ ਜਾਣੀਐ। ਇਹ ਨਹੀਂ ਕਿ ਬਹੁਤ ਭੀੜ ਨੂੰ ਸੰਗਤ ਕਿਹਾ ਜਾਂਦਾ ਹੈ। ਭੀੜ ਭੀੜ ਹੁੰਦੀ ਹੈ ਪਰ ਸੰਗਤ ਸੰਗਤ ਹੁੰਦੀ ਹੈ। ਭਾਵੇਂ ਇੱਕ ਸਿੱਖ ਬੈਠਾ, ਦੋ ਸਿੱਖ ਬੈਠੇ ਆ, ਭਾਵਨਾ ਜਦੋਂ ਤੁਸੀਂ ਬੈਠੇ ਹੋ ਭਾਵਨਾ ਵਾਲੇ ਹੋ, ਜਿਨ੍ਹਾਂ ਦੇ ਅੰਦਰ ਕੋਈ ਸ਼ਰਧਾ, ਕੋਈ ਪਿਆਸ ਹੈ, ਕੋਈ ਅੰਦਰ ਉਮੰਗ ਹੈ। ਗੁਰੂ ਮਹਾਰਾਜ ਕਹਿੰਦੇ ਸਾਧ ਸੰਗ, ਗੁਰੂ ਕਾ ਸੰਗ ਕਰਕੇ, ਸਤ ਸੰਗਤ ਕਰਕੇ। ਸਤ ਸੰਗਤ ਵੀ ਉਹੀ ਹੈ। ਪਾਤਸ਼ਾਹ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਬਖਾਣ। ਸਾਧ ਸੰਗ ਜਪਿਓ ਭਗਵੰਤ। ਫਿਰ ਗੁਰੂ ਨੇ ਕੀ ਦਿੱਤਾ? ਕੇਵਲ ਨਾਮ ਦਿਓ ਗੁਰਮੰਤ।
ਗੁਰੂ ਨੇ ਕੇਵਲ ਓਨਲੀ ਗੁਰੂ ਦਾ ਮੰਤਰ ਦਿੱਤਾ ਹੈ, ਉਹਨੂੰ ਜਪਣਾ ਹੈ। ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਬਖਾਣੀ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਗੁਰੂ ਨੇ ਸਮਝਾ ਦਿੱਤਾ ਹੈ। ਕੇਵਲ ਨਾਮ ਦਿਓ ਗੁਰ ਮੰਤ। ਬਥੇਰੇ ਲੋਕੀ ਮੰਤਰ ਲੈਂਦੇ ਆ ਔਰ ਬਹੁਤ ਲੋਕ ਆ ਜਿਹੜੇ ਕੰਨਾਂ ਦੇ ਵਿੱਚ ਮੰਤਰ ਦਿੰਦੇ ਆ, ਔਰ ਇਦਾਂ ਦੇ ਮੰਤਰ ਦਿੰਦੇ ਆ ਕਿਸੇ ਨੂੰ ਦੱਸਣਾ ਨਹੀਂ ਹੈ। ਪਰ ਗੁਰੂ ਮਹਾਰਾਜ ਕਹਿੰਦੇ ਆਪ ਜਪਹਿ ਅਬਰ ਹੈ ਨਾਮ ਜਪਾਵੈ, ਸੁਨਤ ਕਹਿਤ ਰਹਿਤ ਗਤ ਪਾਵੋ। ਕੇਵਲ ਨਾਮ ਦਿਓ ਗੁਰ ਮੰਤ। ਹੁਣ ਉਹਦੇ ਨਾਲ ਕੀ ਹੋਏਗਾ? ਤਜ ਅਭਿਮਾਨ ਭਏ ਨਿਰਵੈਰ। ਜਿਹੜੀ ਮੇਰੀ ਮੱਤ ਸੀ ਨਾ, ਹੰਕਾਰੀ ਸੀ, ਜਦੋਂ ਮੈਂ ਗੁਰੂ ਦੇ ਦਿੱਤੇ ਹੋਏ ਮੰਤਰ ਨੂੰ ਜਪਿਆ, ਜਪ ਤੇ ਸੁਣਿਆ ਹਰ ਜਸ ਕਾਨੀ, ਤਜ ਅਭਿਮਾਨ ਭਏ ਨਿਰਵੈਰ। ਹੁਣ ਕਿਸੇ ਦੇ ਪ੍ਰਤੀ ਮੇਰਾ ਵੈਰ ਨਹੀਂ ਰਿਹਾ, ਕਿਉਂਕਿ ਜਿਹੜੇ ਆਪਾਂ ਗੁਣ ਪੜ੍ਹਦੇ ਆ ਨਾ, ਨਿਰਭਉ ਨਿਰਵੈਰ, ਇਹ ਪੜ੍ਹਨ ਵਾਸਤੇ ਨਹੀਂ ਹੈ, ਇਹ ਕਮਾਉਣ ਵਾਸਤੇ ਕਿ ਮੈਂ ਨਿਰਵੈਰ ਹੋ ਜਾਵਾਂ, ਅੰਦਰ ਕਿਸੇ ਦਾ ਬੁਰਾ ਨਾ ਸੋਚਾਂ, ਕਿਸੇ ਦੇ ਨਾਲ ਵੈਰ ਨਾ ਰੱਖਾਂ। ਪਰ ਕਦੋਂ ਹੋਏਗਾ? ਕਹਿੰਦੇ ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ। ਤਜ ਅਭਿਮਾਨ ਭਏ ਨਿਰਵੈਰ, ਆਠ ਪਹਿਰ ਪੂਜੋ ਗੁਰ ਪੈਰ। ਅੱਠੇ ਪਹਿਰ ਉਹਦੇ ਪੈਰ ਪੂਜਣੇ ਆ, ਭਾਵ ਉਹਦਾ ਨਾਮ ਜਪਣਾ, ਉਹਦੇ ਡਰ ਦੇ ਵਿੱਚ ਰਹਿਣਾ, ਉਹਦੇ ਅਦਬ ਦੇ ਵਿੱਚ, ਉਹਦੇ ਸਤਿਕਾਰ ਦੇ ਵਿੱਚ ਆਪਣਾ ਸਮਾਂ ਬਤੀਤ ਕਰਨਾ, ਜਦੋਂ ਅਸੀਂ ਉਹਨੂੰ ਨੇੜੇ ਸਮਝਦੇ ਹਾਂ। ਅੱਠੇ ਪਹਿਰ ਨਾਮ ਜਪਣ ਦਾ ਭਾਵ ਹੀ ਹੈ ਕਿ ਅਸੀਂ ਉਹਦੇ ਭਉ ਦੇ ਵਿੱਚ ਰਹੀਏ। ਉਹ ਜਿਹੜਾ ਨਿਰਭਉ ਜਿਹੜਾ ਪਰਮੇਸ਼ਰ ਨੇ ਬਖਸ਼ਿਸ਼ ਕੀਤਾ, ਉਹਦਾ ਜਿਹੜਾ ਭਉ ਹੈ ਨਾ ਨਿਰਮਲ ਹੈ। ਜਿੱਦਾਂ ਮਾਂ ਬਾਪ ਬੱਚੇ ਨੂੰ ਡਾਂਟਦੇ ਆ, ਮਾਰਦੇ ਆ, ਉਹ ਨਿਰਮਲ ਭਉ ਹੈ। ਪਾਤਸ਼ਾਹ ਜੀ ਕਹਿੰਦੇ ਨਾ ਬਾਣੀ ਵਿੱਚ, ਆਪਾਂ ਲਾਵਾਂ ਦੇ ਵਿੱਚ ਪੜ੍ਹਦੇ ਹਾਂ, ਕਹਿੰਦੇ ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ। ਉਹ ਰੱਬ ਪਰਮੇਸ਼ਰ ਨੂੰ ਨੇੜੇ ਸਮਝਦਾ। ਆਠ ਪਹਿਰ ਪੂਜੋ ਗੁਰ ਪੈਰ। ਇੱਕ ਤਾਂ ਹੁੰਦਾ ਪੂਜਣਾ ਤੇ ਇੱਕ ਹੁੰਦਾ ਮੰਨਣਾ। ਤੇ ਜਿੰਨਾ ਸਾਡੀ ਕੌਮ ਪੂਜਦੀ ਆ ਨਾ, ਜੇ ਮੰਨੇ ਤੇ ਸਤਿਗੁਰ ਨੇ ਕਹਿੰਦਾ ਮੰਨੇ ਕੀ ਗਤ ਕਹੀ ਨਾ ਜਾਏ।
ਮੰਨੋਗੇ ਨਾ, ਮੰਨੈ ਪੂਜਣ ਨਾਲ ਕੁਛ ਨਹੀਂ ਹੋਣਾ। ਪੂਜਾ ਕੀਚੇ ਨਾਮ ਧਿਆਈਏ, ਪੂਜਣ ਨਾਲ ਨਹੀਂ ਪ੍ਰਾਪਤੀ ਹੋਣੀ, ਮੰਨਣ ਨਾਲ ਹੋਏਗੀ। ਮੰਨਾਂਗੇ ਤਾਂ ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਆਠ ਪਹਿਰ ਪੂਜੋ ਗੁਰ ਪੈਰ, ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ। ਰਹਾਉ। ਸਹਿਜ ਸੂਖ ਆਨੰਦ ਨਿਧਾਨ। ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਨਾ ਸੁਣਾਂਗੇ, ਸੁਣ ਕੇ ਵਸਾ ਲਿਆ ਤੇ ਪ੍ਰਾਪਤੀਆਂ ਵੀ ਹੁੰਦੀਆਂ। ਸਭ ਤੋਂ ਪਹਿਲਾਂ ਕੀ ਮਿਲਿਆ? ਸਹਿਜ, ਆਤਮਿਕ ਅਡੋਲਤਾ ਮਿਲ ਗਈ, ਸੂਖ ਸੁੱਖ ਮਿਲ ਗਿਆ, ਆਨੰਦ ਨਿਧਾਨ ਜਿਹੜਾ ਸਾਰੇ ਖਜ਼ਾਨਿਆਂ ਆਨੰਦ ਜਿਹੜਾ ਮਿਲ ਗਿਆ। ਰਾਖਣ ਹਾਰ ਰੱਖ ਲਈਏ ਨਿਧਾਨ। ਹੁਣ ਨਿਧਾਨ ਤੇ ਨਿਧਾਨ ਸ਼ਬਦ ਅਲੱਗ-ਅਲੱਗ ਹੈ। ਉਹ ਨਿਧਾਨ ਸ਼ਬਦ ਜਿਹੜਾ ਹੈ ਇੱਕ ਜਗ੍ਹਾ ਹੋਰ ਆਉਂਦਾ ਹੈ। ਕਹਾ ਰਵਿਦਾਸ ਨਿਧਾਨ ਦੀਵਾਨੇ ਚਿਤ ਸਨਾਹੀ ਦੁਨੀਆ ਫਨ ਖਾਨ। ਉੱਥੇ ਨਿਧਾਨ ਦਾ ਅਰਥ ਹੈ ਅਣਜਾਣ, ਇੱਥੇ ਨਿਧਾਨ ਦਾ ਅਰਥ ਹੈ ਜਿਹੜਾ ਉਹ ਪਰਮੇਸ਼ਰ ਦਾ ਬਣ ਜਾਂਦਾ ਹੈ। ਜਿਹੜਾ ਜੀਵਨ ਦੇ ਵਿੱਚ ਕੁਛ ਵੀ ਨਹੀਂ ਸੀ, ਜਦੋਂ ਬਣ ਗਿਆ ਤੇ ਉਹਦੀ ਰੱਖਿਆ ਪਰਮੇਸ਼ਰ ਨੇ ਕੀਤੀ। ਰਾਖਣਹਾਰ ਰੱਖ ਲਈਏ ਨਿਧਾਨ, ਦੁੱਖ ਦਰਦ ਬਿਨਸੇ ਭੈ ਭਰਮ। ਪਾਤਸ਼ਾਹ ਜੀ ਕਹਿੰਦੇ ਅਬ ਮਤ ਬਿਨਸ ਦੁਸ਼ਟ ਬਿਗਾਨੀ। ਹੁਣ ਇਹ ਸਾਰੀਆਂ ਚੀਜ਼ਾਂ ਜਦੋਂ ਕਦੋਂ ਆਉਂਦੀਆਂ? ਦੁੱਖ ਦਰਦ ਬਿਨਸੇ ਭੈ ਭਰਮ। ਹੁਣ ਅਸੀਂ ਇਹਨੂੰ ਪੁੱਠਾ ਕਰਕੇ ਪੜ੍ਹ ਲਓ, ਪਹਿਲਾਂ ਭਰਮ ਹੁੰਦਾ, ਫਿਰ ਬੰਦੇ ਦੇ ਅੰਦਰ ਡਰ ਹੁੰਦਾ, ਫਿਰ ਦੁੱਖ ਦਰਦ ਆ ਜਾਂਦਾ। ਪਾਤਸ਼ਾਹ ਕਹਿੰਦੇ ਦੁੱਖ ਦਰਦ ਬਿਨਸੇ ਭੈ ਭਰਮ। ਜਿੱਥੇ ਭਰਮ ਹੋਏਗਾ ਉੱਥੇ ਡਰ ਹੋਏਗਾ। ਭਰਮ ਹੀ ਹੈ, ਭਰਮ ਭਰਮ ਕਰਕੇ ਹੁੰਦਾ ਨਾ ਵੀ ਆਹ ਮੰਗਲਵਾਰ, ਅੱਜ ਸ਼ਨੀਵਾਰ ਹੈ, ਅੱਜ ਸਿਰ ਨਹੀਂ ਨਹਾਉਣਾ, ਅੱਜ ਕੱਪੜੇ ਨਹੀਂ ਧੋਣੇ, ਮਤਲਬ ਇਹ ਭਰਮ ਹੈ। ਭਰਮ ਆ ਗਿਆ ਫਿਰ ਡਰ ਆ ਗਿਆ, ਤੇ ਡਰ ਆ ਗਿਆ ਦੁੱਖ ਦਰਦ ਖਤਮ ਥੋੜ੍ਹੇ ਹੋਣੇ, ਤੇ ਹੋਰ ਬੰਦਾ ਚਿੰਬੜ ਜਾਂਦਾ, ਹੋਰ ਫਸ ਜਾਂਦਾ। ਦੁੱਖ ਦਰਦ ਬਿਨਸੇ ਭੈ ਭਰਮ, ਔਰ ਸਾਨੂੰ ਇੱਦਾਂ ਫਸਾਇਆ ਵੀ ਇੱਦਾਂ ਜਾਂਦਾ। ਔਰ ਡਰ, ਜੇ ਹੁਣ ਜਪ ਵੀ ਰਹੇ ਨਾ, ਉਹਦੇ ਵਿੱਚ ਵੀ ਡਰ ਹੈ ਵੀ ਇੰਨੇ ਪਾਠ ਕਰਨੇ ਆ, ਨਹੀਂ ਕਰੋਗੇ ਤਾਂ ਫਿਰ ਨਹੀਂ ਹੋਣਾ। ਲੋਕਾਂ ਨੇ ਮੰਤਰਾਂ ਦੇ ਵਿੱਚ ਰੱਖ ਦਿੱਤਾ। ਬਾਣੀ ਪੜ੍ਹਨੀ ਕੋਈ ਗਲਤ ਨਹੀਂ ਹੈ, ਪਰ ਉਹਨੂੰ ਗਿਣਤੀਆਂ ਕਰਕੇ, ਮਿਣਤੀਆਂ ਕਰਕੇ, ਪਰ ਸਮਝਿਆ ਕੁਛ ਨਹੀਂ ਹੈ। ਸਤਿਗੁਰੂ ਕਹਿੰਦੇ ਭਰਮ ਦੇ ਵਿੱਚ, ਫਿਰ ਭਰਮ, ਫਿਰ ਬਾਬਿਆਂ ਦਾ ਡਰ ਵੀ ਪੈਦਾ ਹੋ ਗਿਆ। ਦੁੱਖ ਦਰਦ ਬਿਨਸੇ ਭੈ ਭਰਮ, ਆਵਣ ਜਾਣ ਰਖੇ ਕਰ ਕਰਮ। ਜਦੋਂ ਅਸੀਂ ਸੁਣਾਂਗੇ ਨਾ, ਜਦੋਂ ਮਤ ਬਿਨਸ ਜਾਏਗੀ, ਆਵਣ ਜਾਣ ਰੱਖੇ ਕਰ ਕਰਮ। ਇੱਥੇ ਕਰਮ ਦਾ ਅਰਥ ਹੈ ਬਖਸ਼ਿਸ਼। ਜਦੋਂ ਫਾਰਸੀ ਵਿੱਚ ਸ਼ਬਦ ਹੁੰਦਾ ਕਰਮ ਦਾ ਮਤਲਬ ਹੈ ਬਖਸ਼ਿਸ਼, ਸੰਸਕ੍ਰਿਤ ਵਿੱਚ ਕਰਮ ਦਾ ਅਰਥ ਹੁੰਦਾ ਹੈ ਕੰਮ। ਜਿੱਦਾਂ ਆਪਾਂ ਪੜ੍ਹਦੇ ਹਾਂ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਕਰਮੀ ਆਪੋ ਆਪਣੇ, ਅਸੀਂ ਆਪਣੇ ਕੰਮਾਂ ਕੰਮਾਂ ਕਰਕੇ ਵਿਛੜੇ ਹਾਂ। ਪਰ ਜਿੱਥੇ ਕਰਮ ਸ਼ਬਦ ਬਖਸ਼ਿਸ਼ ਵਾਸਤੇ ਹੁੰਦਾ, ਕਹਿੰਦੇ ਪ੍ਰਮਾਤਮਾ ਜਿਹੜਾ ਹੈ ਉਹ ਕਰਮ ਕਰਦਾ ਹੈ। ਕਰਮ ਮਤਲਬ ਬਖਸ਼ਿਸ਼ ਕਰਦਾ ਹੈ। ਇੱਥੇ ਸਤਿਗੁਰ ਕਹਿੰਦੇ ਆਵਣ ਜਾਣ ਰੱਖੇ ਕਰ ਕਰਮ। ਤੇ ਜਦੋਂ ਪਰਮੇਸ਼ਰ ਦੀ ਰਹਿਮਤ ਹੋ ਗਈ, ਪੇਖੈ ਬੋਲੇ ਸੁਣੈ ਸਭ ਆਪ। ਉਹ ਦੇਖ ਵੀ ਹੋ ਰਿਹਾ, ਬੋਲਣ ਵਾਲਾ ਵੀ ਉਹੀ ਹੈ ਤੇ ਸੁਣਨ ਵਾਲਾ ਵੀ ਆਪ ਹੀ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਪੇਖੈ ਬੋਲੇ ਸੁਣੇ ਸਭ ਆਪ, ਸਦਾ ਸੰਗ ਤਾਂ ਕੋ ਮਨ ਜਾਪ। ਪਾਤਸ਼ਾਹ ਕਹਿੰਦੇ ਕਿੰਨੇ ਦੇਖੋ, ਜੇ ਆਪਾਂ ਭਾਵਨਾ ਨਾਲ ਸ਼ਬਦ ਪੜ੍ਹਦੇ ਆ ਨਾ, ਵਿਸ਼ਰਾਮ ਦੇ ਕੇ ਪੜ੍ਹਦੇ ਆ, ਕਹਿੰਦੇ ਸਦਾ ਸੰਗ, ਜਿਹੜਾ ਸਦਾ ਸੰਗ ਹੈ, ਤਾਂ ਕੋ ਮਨ ਜਾਪ। ਹੇ ਮੇਰੇ ਮਨ, ਉਹਨੂੰ ਜਪਣਾ ਕਰ ਜਿਹੜਾ ਹਮੇਸ਼ਾ ਸਾਡੇ ਨਾਲ ਵਸਦਾ ਹੈ। ਸਦਾ ਸੰਗ ਤਾਂ ਕੋ ਮਨ ਜਾਪ, ਸੰਤ ਪ੍ਰਸਾਦ ਭਇਓ ਪ੍ਰਗਾਸ। ਗੁਰੂ ਦੀ ਕਿਰਪਾ ਦੇ ਨਾਲ ਮਨ ਦੇ ਵਿੱਚ ਪ੍ਰਕਾਸ਼ ਹੁੰਦਾ ਹੈ। ਪ੍ਰਕਾਸ਼ ਕੀ ਹੋਇਆ? ਪੂਰ ਰਹੇ ਏਕੈ ਗੁਣਤਾਸ। ਗੁਣਤਾਸ ਦਾ ਅਰਥ ਹੁੰਦਾ ਗੁਣਾਂ ਦਾ ਖਜ਼ਾਨਾ। ਤੇ ਸਾਰੀ ਜਗ੍ਹਾ ਸਮਝ ਆ ਜਾਂਦੀ ਕਿ ਪੂਰ ਰਹੇ ਏਕੈ ਗੁਣਤਾਸ, ਇੱਕ ਪ੍ਰਮਾਤਮਾ, ਉਸ ਤੋਂ ਬਗੈਰ ਕੋਈ ਵੀ ਨਹੀਂ, ਸਭ ਜਗ੍ਹਾ ਪੂਰ ਰਹੇ ਏਕੈ ਗੁਣਤਾਸ। ਕਹਿਤ ਪਵਿੱਤਰ ਸੁਣਤ ਪੁਨੀਤ।
ਕਹਿਣ ਨਾਲ ਵੀ ਪਵਿੱਤਰ, ਸੁਣਨ ਵਾਲਾ ਵੀ ਪਵਿੱਤਰ, ਭਾਵ ਜੀਵਨ ਸਫਲ ਹੋ ਗਿਆ, ਜੀਵਨ ਦੇ ਵਿੱਚ ਸਫਲਤਾ ਮਿਲ ਗਈ। ਕਹਿਤ ਪਵਿੱਤਰ ਸੁਣਤ ਪੁਨੀਤ, ਗੁਣ ਗੋਬਿੰਦ ਗਾਵੈ ਨਿਤ ਨੀਤ। ਉਹ ਨਿਤ ਨੀਤ ਹਮੇਸ਼ਾ ਹੀ ਹਰ ਵੇਲੇ ਉਹ ਪ੍ਰਮਾਤਮਾ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਹਿਣ ਕਰਦਾ। ਕਹੋ ਨਾਨਕ ਜਾਂ ਕੋ ਹੋਹੈ ਕਿਰਪਾਲ, ਜਿਹਦੇ ਉੱਤੇ ਪਰਮੇਸ਼ਰ ਕਿਰਪਾਲੂ ਹੁੰਦਾ, ਤਿਸ ਜਨ ਕੀ ਸਭ ਪੂਰਨ ਘਾਲ। ਉਹਦੀ ਜਿਹੜੀ ਘਾਲਣਾ ਹੈ ਨਾ, ਉਹਦੀ ਜਿਹੜੀ ਸੇਵਾ ਹੈ, ਉਹ ਸਫਲ ਹੋ ਜਾਂਦੀ। ਉਹ ਸਾਨੂੰ ਕਹਿੰਦੇ ਆ ਵੀ ਇੰਨੀ ਸੇਵਾ ਕਰੋਗੇ ਤੁਹਾਨੂੰ ਆਹ ਮਿਲੇਗਾ। ਇੱਕ ਲਾਲਚ ਹੁੰਦਾ, ਫਿਰ ਬੰਦਾ ਕਰਦਾ, ਨਹੀਂ ਮਿਲਦਾ, ਬੰਦਾ ਟੁੱਟ ਜਾਂਦਾ, ਰੱਬ ਤੋਂ ਦੂਰ ਹੋ ਜਾਂਦਾ, ਬਾਣੀ ਤੋਂ ਦੂਰ ਹੋ ਜਾਂਦਾ। ਪਰ ਸੇਵਾ ਤੋਂ ਉਹ ਹੈ, ਕਹਿੰਦੇ ਸੇਵਾ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਭਲ ਪੰਨੇ। ਮਹਾਰਾਜ ਕਹਿੰਦੇ ਭਾਈ ਅਰਦਾਸ ਕਰਿਆ ਕਰੋ, ਨਿਰਗੁਣਿਆਂ ਨੂੰ ਆਪੇ ਬਖਸ਼ ਲੈ, ਸਤਿਗੁਰ ਕੀ ਸੇਵਾ ਲਾਏ। ਅਸੀਂ ਨਿਰਗੁਣ ਹਾਰੇ ਆ, ਪਤਾ ਨਹੀਂ ਕਿਹੜੀ ਸੇਵਾ ਉਹਨੇ ਪ੍ਰਮਾਤਮਾ ਨੇ ਸਾਡੇ ਕੋਲ ਲੈ ਲੈਣੀ, ਤੇ ਅਰਦਾਸ ਕਰਨੀ ਕਿ ਸਤਿਗੁਰੂ ਸੇਵਾ ਲੈ। ਸੇਵਾ ਜਿਹੜੀ ਹੈ ਨਾ ਸੰਤੋਖ ਦੇ ਨਾਲ ਹੁੰਦੀ, ਸਬਰ ਦੇ ਨਾਲ ਹੁੰਦੀ ਹੈ, ਕਾਹਲੀ ਦੇ ਨਾਲ ਨਹੀਂ ਹੁੰਦੀ। ਆਸਾ ਕੀ ਵਾਰ ਵਿੱਚ ਪੜ੍ਹਦੇ ਹਾਂ, ਸੇਵ ਕੀਤੀ ਸੰਤੋਖੀ, ਜਿਹਨੇ ਸੱਚੋ ਸੱਚ ਧਿਆਇ। ਮੈਂ ਇੰਨੀ ਸੇਵਾ ਕੀਤੀ, ਮੈਨੂੰ ਤਾਂ ਕੁਛ ਮਿਲਿਆ ਹੀ ਕੋਈ ਨਹੀਂ। ਗੁਰੂ ਮਹਾਰਾਜ ਕਹਿੰਦੇ ਨਹੀਂ, ਸੇਵਾ ਕਦੇ ਨਾ, ਇਤਿਹਾਸ ਪੜ੍ਹ ਕੇ ਦੇਖੋ, ਬਾਬਾ ਮੋਤੀ ਮਹਿਰਾ ਜੀ ਨੇ ਸੇਵਾ ਤਾਂ ਉਹਨਾਂ ਨੇ ਵੀ ਕੀਤੀ ਸੀ। ਦੁੱਧ ਛਕਾਇਆ ਸੀ ਨਾ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ। ਘਰ ਦੇ ਚਾਰ ਜੀਵ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤੇ ਗਏ। ਇਹਨੂੰ ਕੀ ਕਹੋਗੇ ਤੁਸੀਂ? ਸੇਵਾ ਪ੍ਰਵਾਨ ਨਹੀਂ ਹੋਈ? ਸੇਵਾ ਪ੍ਰਵਾਨ ਹੋ ਗਈ। ਜਿੰਨੇ ਤੱਕਰ ਦੁਨੀਆ ਦੇ ਵਿੱਚ ਇਤਿਹਾਸ ਰਹੇਗਾ ਨਾ ਸਾਹਿਬਜ਼ਾਦਿਆਂ ਦਾ, ਦੁਨੀਆ ਰਹੇਗੀ, ਓਨੇ ਤੱਕਰ ਬਾਬਾ ਮੋਤੀ ਮਹਿਰਾ ਜੀ ਨੂੰ ਵੀ ਯਾਦ ਕੀਤਾ। ਸੇਵਾ ਥਾਂ ਪੈਂਦੀ। ਗੁਰੂ ਮਹਾਰਾਜ ਕਹਿੰਦੇ ਇੱਕ ਤਿਲ ਨਹੀਂ ਭੰਨੇ ਘਾਲੈ। ਜੇ ਅਸੀਂ ਭਾਵਨਾ ਨਾਲ ਮਨ ਕਰਕੇ ਇੱਕ ਤਿਲ ਮਾਤਰ ਵੀ ਸੇਵਾ ਕਰਦੇ ਹਾਂ, ਉਹ ਘਾਲਣਾ ਬਿਰਥ ਹੀ ਨਹੀਂ ਜਾਂਦੀ, ਵਿਅਰਥ ਨਹੀਂ ਜਾਣ ਦਿੰਦਾ। ਉਹਦੇ ਘਰ ਵਿੱਚ ਬਹੁਤ ਕੁਝ ਹੈ, ਬਹੁਤ ਬਖਸ਼ਿਸ਼ ਕਰਦਾ ਹੈ। ਇਹ ਸੇਵਾ ਹੀ ਹੁੰਦੀ ਹੈ। ਸਤਿਗੁਰੂ ਮਹਾਰਾਜ ਆਪ ਕਿਰਪਾ ਕਰਦੇ, ਬਰਹਿਮਤ ਕਰਦੇ, ਤੇ ਉਹ ਸੇਵਾ ਹੀ ਸੀ ਉਹਨਾਂ ਨੇ ਕੀਤੀ। ਪਾਤਸ਼ਾਹ ਕਹਿੰਦੇ ਕਹੋ ਨਾਨਕ ਜਾਂ ਕੋ ਹੋਹੁ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ। ਮਾਤਾ ਜੀ ਨੇ ਮਨਾ ਵੀ ਕੀਤਾ ਸੀ, ਮਾਤਾ ਗੁਜਰ ਕੌਰ ਜੀ, ਬੇਟਾ ਨਾ ਹੀ ਸਾਡੇ ਨਾਲ ਹੋਣਾ, ਉਹ ਤਾਂ ਹੋਣਾ ਹੀ ਹੈ, ਜੋ ਤੈਨੂੰ ਵੀ ਇਹਨਾਂ ਨੇ ਬਖਸ਼ਣਾ ਨਹੀਂ ਹੈ। ਮਾਤਾ ਜੀ ਕੁਛ ਵੀ ਹੋ ਜਾਏ ਮੈਂ ਤਾਂ ਸੇਵਾ ਕਰਾਂ।
ਤੇ ਹਰਜਾਨਾ ਵੀ ਭਰਨਾ ਪਿਆ। ਪਰ ਇਤਿਹਾਸ ਯਾਦ ਕਰਦਾ ਨਾ, ਅੱਜ ਵੀ ਯਾਦ ਕਰਦਾ। ਕੌਣ ਕਿਸ ਕਿਸੇ ਨੂੰ ਯਾਦ ਕਰਦਾ? ਕਿੰਨੇ ਲੋਕ ਦੁੱਧ ਪਿਲਾਉਂਦੇ ਫਿਰਦੇ ਆ, ਛਬੀਲਾਂ ਲਾਉਂਦੇ ਆ, ਉਹ ਹੋਰ ਭਾਵਨਾ ਹੁੰਦੀ ਹੈ ਨਾ ਉਹਨਾਂ ਦੀ। ਪਰ ਉਹਦੀ ਭਾਵਨਾ ਸੀ ਭਾਵੇਂ ਕੁਛ ਵੀ ਹੋ ਜਾਏ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਸਭ ਕੁਝ ਮੈਂ ਆਪਣਾ ਭੇੜਾ ਕਰਨ ਨੂੰ ਤਿਆਰ ਹਾਂ, ਪਰ ਉਹ ਜੋ ਆਨੰਦ ਉਹਨੂੰ ਮਿਲਿਆ ਹੋਏਗਾ ਨਾ ਬਾਬਾ ਮੋਤੀ ਮਹਿਰੇ ਨੂੰ, ਉਹ ਆਨੰਦ ਨਹੀਂ ਮਿਲਦਾ। ਜੋ ਆਨੰਦ ਸੇਵਾ ਕਰਕੇ ਮਿਲਦਾ ਉਹ ਆਨੰਦ ਰਾਜ ਕਰਕੇ ਵੀ ਨਹੀਂ ਮਿਲਦਾ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਪਰ ਉਹ ਘਾਲਣਾ ਵਿਅਰਥ ਨਹੀਂ ਜਾਣ ਦਿੰਦਾ। ਕਹੋ ਨਾਨਕ ਜਾਂ ਕੋ ਹੋਹਾ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ। ਪਾਤਸ਼ਾਹ ਜੀ ਕਹਿੰਦੇ ਅਬ ਮਤ ਬਿਨਸੀ ਦੁਸ਼ਟ ਬਿਗਾਨੀ। ਮੈਂ ਹੁਣ ਜਿਹੜੀ ਮੇਰੀ ਅਕਲ ਸੀ ਨਾ, ਜਿਹੜੀ ਮੇਰੀ ਪਹਿਲਾਂ ਹੁਣ ਅਕਲ ਖਤਮ ਹੋ ਗਈ, ਬਿਨਸ ਗਈ। ਦੁਸ਼ਟ ਅੰਦਰ ਮੇਰੇ ਅੰਦਰ ਭੈੜੇ ਖਿਆਲ ਹੁੰਦੇ ਸੀ। ਬੇਗਾਨੀ ਬੇਗਾਨੀ ਮਤਲਬ ਬੇਗਿਆਨੀ, ਗਿਆਨ ਕੋਈ ਨਹੀਂ ਸੀ। ਜਬ ਤੇ ਸੁਣਿਆ ਹਰ ਜਸ ਕਾਨੀ, ਜਦੋਂ ਦਾ ਮੈਂ ਹਰੀ ਦੇ ਜਸ ਨੂੰ ਸੁਣਨ ਲੱਗਾ ਕੰਨਾਂ ਦੇ ਨਾਲ, ਅਬ ਮਤ ਬਿਨਸੀ ਦੁਸ਼ਟ ਬਿਗਾਨੀ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਆਪ ਜੀ ਦੀ ਹਾਜ਼ਰੀ ਸਤਿਗੁਰੂ ਜੀ ਦਰ ਤੇ ਪ੍ਰਵਾਨ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਗੁਰ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।